ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਕਿਉਂਕਿ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਕੋਠੀ ਦੀ, ਮਕਾਨ ਦੀ, ਘਰ ਦੀ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਏ 'ਚੋਂ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਤੇ ਆਪਣਾ WhatsApp number ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਹੁਣ ਆਪਾਂ ਵੀਡੀਓ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਜਿੰਨੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ, ਸਾਰੀਆਂ ਤੁਹਾਨੂੰ ਮੈਂ ਦਿਖਾਉਣਾ ਤੇ ਵਾਰੀ ਸਿਰ ਆਪਾਂ ਗੱਲ ਕਰਦੇ ਹਾਂ ਪੂਰੀ ਜੀ। ਪਹਿਲੀ ਗੱਡੀ ਆਪਣੇ ਕੋਲ ਵੈਗਨਰ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਵੈਗਨਰ L X I ਗੱਡੀ ਹੈ, ਪਾਵਰ ਵਿੰਡੋ ਹੈ ਜੀ। ਤੇ ਮਾਡਲ ਆਪਾਂ ਨੂੰ ਮਿਲ ਜੂਗਾ ਦੋ ਹਜ਼ਾਰ ਪੰਜ ਤੇ ਦੋ ਹਜ਼ਾਰ ਛੱਬੀ ਤੱਕ ਪਾਸਿੰਗ ਆਰ new ਕਰਵਾਈ ਹੋਈ ਹੈ, ਦੋ ਹਜ਼ਾਰ ਛੱਬੀ ਤੱਕ ਆਰ ਸੀ ਵੈਲਿਡ ਹੈ ਤੇ ਬਿਲਕੁਲ ਵਧੀਆ ਕੰਡੀਸ਼ਨ ਦੀ ਗੱਡੀ ਹੈ। ਤੇ ਇਹਨਾਂ ਨੇ ਅਰਜੈਂਟ ਸੇਲ ਕਰਨੀ ਹੈ, ਮਾਲਕ ਨੇ ਕਿਹਾ। ਪਚੱਤਰ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਪਾਈ ਹੈ ਤੇ ਗੱਡੀ ਖੜੀ ਹੈ ਪਟਿਆਲੇ ਏਰੀਆ 'ਚ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਵੇ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਜੀ ਹਰ ਪਾਸੋਂ, ਬਾਡੀ ਲਾਈਨ ਦੀ, ਅੰਦਰ ਬਾਹਰੋਂ, ਇੰਜਣ ਗੇਅਰ ਦੀ, ਹਰ ਚੀਜ਼ ਦੀ। ਪਚੱਤਰ ਹਜ਼ਾਰ ਰੇਟ ਕਿਹਾ, ਲੈਸ ਵੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤਿਰਾਸੀ ਛੇ ਸੌ ਛੇ ਤੇ ਚੌਦਾਂ ਅੱਠ ਸੌ ਉਣੰਜਾ। ਜਿਹੜੀ ਸੈਕਿੰਡ ਆਪਾਂ ਗੱਡੀ ਲੈ ਕੇ ਪਹੁੰਚੇ ਆ, ਤੁਸੀਂ ਦੇਖੋ ਜੀ, ਆਪਣੇ ਕੋਲੇ ਛੋਟਾ ਹਾਥੀ ਪਹੁੰਚੇਗਾ। ਮਾਡਲ ਦੋ ਹਜ਼ਾਰ ਗਿਆਰਾਂ ਦੱਸਿਆ ਇਹਨਾਂ ਨੇ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਮਾਲਕ ਨੇ ਕਿਹਾ ਸਾਰਾ ਕੁਝ ਬਹੁਤ ਵਧੀਆ ਜੀ। ਤੇ ਸਾਰੀ ਗੱਡੀ ਜੈਨੂਅਨ ਪਈ ਆ, ਕੋਈ ਐਕਸੀਡੈਂਟਡ ਨਹੀਂ, ਕਿਸੇ ਪਾਸੋਂ ਕੋਈ ਡੈਮੇਜ ਨਹੀਂ। ਤੇ ਡਿਮਾਂਡ ਹੈ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਇਹਨਾਂ ਦਾ ਏਰੀਆ ਤਰਨ ਤਾਰਨ, ਤਰਨ ਤਾਰਨ ਏਰੀਆ 'ਚ ਆਹ ਛੋਟਾ ਹਾਥੀ ਖੜਾ ਹੈਗਾ। ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਕਿਸੇ ਨੂੰ ਵੀ ਪਸੰਦ ਆਵੇ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਆਪਾਂ ਨੰਬਰ ਵੀ ਸਕਰੀਨ ਤੇ ਦੇ ਰੱਖਿਆ। ਬਾਕੀ ਜਿਹੜਾ ਛੋਟਾ ਹਾਥੀ ਹੈ, ਇਹਦੇ ਤਾਕੀਆਂ ਤੇ ਵੀ ਲਿਖਿਆ ਹੋਇਆ ਨੰਬਰ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਸਕਰੀਨ ਤੇ ਲਿਖ ਰੱਖਿਆ, ਤੁਸੀਂ ਕਨਫਰਮ ਕਰ ਲਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਤੀਸਰੀ ਜਿਹੜੀ ਗੱਡੀ ਮਾਲਕ ਨੇ ਭੇਜੀ ਆ, ਆਪਣੇ ਕੋਲੇ ਆਈ ਟਵੰਟੀ ਗੱਡੀ ਭੇਜੀ ਆ ਮਾਲਕ ਨੇ, ਸਪੋਰਟਸ ਮਾਡਲ ਹੈ ਜੀ। ਤੇ ਇਹਨਾਂ ਨੇ ਜਲਦੀ ਸੇਲ ਕਰਨੀ ਆ, ਪੈਸਿਆਂ ਦੀ ਲੋੜ ਹੈ ਜੀ। ਤੇ ਗੱਡੀ ਦੀ ਐਡ ਤੁਸੀਂ ਪਹਿਲਾਂ ਵੀ ਦੇਖੀ ਹੋਊਗੀ ਤੇ ਇਹਨਾਂ ਨੂੰ ਪੈਸਿਆਂ ਦੀ ਲੋੜ ਹੈ, ਤਾਂ ਕਰਕੇ ਗੱਡੀ ਦੀ ਐਡ ਆਪਾਂ ਕਰ ਰਹੇ ਹਾਂ ਜੀ। ਪੈਟਰੋਲ ਵਰਜਨ ਗੱਡੀ ਹੈ, ਸੀ ਐਨ ਜੀ ਵੀ ਲੱਗੀ ਹੋਈ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ।
ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਇੰਜਣ ਗੇਅਰ ਬਹੁਤ ਵਧੀਆ ਜੀ। ਇੱਕ ਪੈਂਹਠ ਡਿਮਾਂਡ ਹੈ ਤੇ ਗੱਡੀ ਖੜੀ ਹੈ ਮਾਨਸਾ ਏਰੀਆ 'ਚ। ਮਾਨਸਾ ਏਰੀਆ ਦੇ ਵਿੱਚ ਗੱਡੀ ਖੜੀ ਆ, ਜਾ ਕੇ ਤੁਸੀਂ ਦੇਖਣੀ ਹੋਵੇ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਬਾਕੀ ਚਾਰੇ ਪਾਸੋਂ ਵਧੀਆ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ। ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਘਾਟਾ ਵਾਧਾ ਵੀ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ, ਇਹਨਾਂ ਦੇ ਪਿੰਡ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ ਮਾਲਕ ਨੂੰ, ਠੀਕ ਹੈ ਜੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਕਨਫਰਮ ਕਰਕੇ ਤੇ ਡਾਇਲ ਕਰਕੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ, ਕੁਝ ਵੀ ਪੁੱਛਗਿੱਛ ਕਰਨੀ ਹੋਵੇ ਕਰ ਸਕਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਪਈਆਂ, ਵੀਡੀਓ ਹਲੇ ਤੱਕ ਖਤਮ ਨਹੀਂ ਹੋਈ ਸੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਤੇ ਤੁਹਾਡੇ ਕੋਲੇ ਵੀ ਕੁਛ ਹੈ ਜੀ ਵੇਚਣ ਵਾਸਤੇ, ਜਿਵੇਂ ਕੋਈ ਗੱਡੀ ਹੋ ਗਈ, ਮੋਟਰਸਾਈਕਲ ਹੋ ਗਿਆ, ਕੋਈ jeep ਹੋ ਗਈ, ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਛੋਟਾ ਹਾਥੀ ਹੈ, ਪਿਕਅਪ ਹੈ, ਜਾਂ ਫਿਰ ਕੋਠੀ ਹੈ, ਮਕਾਨ ਹੈ, ਘਰ ਹੈ, ਹਵੇਲੀ ਹੈ, ਮਹਿਲ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਸੀਂ ਐਡ ਆਪਣੇ ਕੋਲੋਂ ਕਰਵਾ ਸਕਦੇ ਹੋ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਆਪਾਂ ਕੁਛ ਨਹੀਂ ਲੈਂਦੇ, ਜਮਾਂ ਫਰੀ ਦੇ ਵਿੱਚ ਆਪਣਾ ਕੰਮ ਹੈ। ਜੇ ਤੁਸੀਂ ਕਰਵਾਉਣੀ ਹੈ ਐਡ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣਾ WhatsApp number ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ ਬਣਾ ਕੇ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ, ਤੇ ਬਿਲਕੁਲ ਜਲਦੀ ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਨੂੰ ਕੋਈ ਵੀ ਮਸ਼ੀਨਰੀ ਚਾਹੀਦੀ ਹੈ ਕਿਸੇ ਵੀ ਏਰੀਆ 'ਚ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਨੀਚੇ ਕਮੈਂਟ ਲਿਖ ਦਿਓ ਤੇ ਆਪਾਂ ਜਲਦੀ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਵਾਂਗੇ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਤਾਂ ਸਾਰੇ ਜਣੇ ਲਾਈਕ ਕਰੋ ਜੀ, ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਸਾਰੇ ਜਣੇ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ, ਕਿਉਂਕਿ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀਆਂ ਮਸ਼ੀਨਰੀਆਂ ਤੇ ਕੋਠੀ ਤੇ ਘਰ ਮਕਾਨ ਆਪਾਂ ਡੇਲੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਹੁਣ ਆਪਾਂ ਇੱਕ jeep ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ, ਤੁਸੀਂ ਦੇਖ ਵੀ ਰਹੇ ਹੋ jeep ਹੈ ਜੀ, ਪਾਤੜਾਂ ਸਮਾਣਾ ਇਹਨਾਂ ਦਾ ਏਰੀਆ ਤੇ ਕੰਡੀਸ਼ਨ ਵਧੀਆ, ਬਾਡੀ ਲਾਈਨ ਵੀ ਠੀਕ ਹੈ, ਇੰਜਣ ਗੇਅਰ ਮਾਲਕ ਨੇ ਦੱਸਿਆ ਵਧੀਆ ਤੇ ਬਾਕੀ ਚਲਾ ਕੇ ਤੁਸੀਂ ਦੇਖੋਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ, ਕਿਉਂਕਿ ਫੋਟੋਆਂ 'ਚ ਇੱਦਾਂ ਤਾਂ ਹੈ ਨਹੀਂ ਵੀ ਆਪਾਂ ਫੋਟੋਆਂ ਦੇਖ ਕੇ ਹੀ ਡੀਲ ਕਰ ਲਵਾਂਗੇ, ਕਿਉਂਕਿ ਫੋਟੋਆਂ 'ਚ ਨਾ ਤਾਂ ਇੰਜਣ ਦਾ ਪਤਾ ਲੱਗਦਾ, ਨਾ ਬਾਡੀ ਲਾਈਨ ਦਾ ਪਤਾ ਲੱਗਦਾ। ਠੀਕ ਹੈ ਜੀ। ਬਾਕੀ ਆਪਾਂ ਜਾ ਕੇ ਦੇਖਾਂਗੇ, ਉੱਪਰ ਨੀਚੋਂ ਨਿਗਾਹ ਮਾਰਾਂਗੇ, ਚਾਰੇ ਪਾਸੋਂ ਦੇਖਾਂਗੇ, ਚਲਾ ਕੇ ਦੇਖਾਂਗੇ, ਸਟਾਰਟ ਕਰਕੇ ਦੇਖਾਂਗੇ, ਇੰਜਣ ਗੇਅਰ ਦੇਖਾਂਗੇ, ਫੇਰ ਹੀ ਤਸੱਲੀ ਹੁੰਦੀ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਪਚਾਸੀ ਹਜ਼ਾਰ ਰੁਪਈਆ ਕਿਹਾ, ਠੀਕ ਹੈ ਜੀ। ਬਾਕੀ ਮਾਲਕ ਨੇ ਕਿਹਾ ਲੈਸ ਬੈਸ ਕਰ ਦਾਂਗੇ। ਤੇ ਜਿਹਨੂੰ ਵੀ ਗੱਡੀ ਆਹ ਪਸੰਦ ਆਵੇ jeep, ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ, ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਵੀਹ ਸੈਂਤੀ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਇੱਕ ਆਪਾਂ ਤੁਹਾਡੇ ਵਾਸਤੇ ਗੱਡੀ ਲੈ ਕੇ ਪਹੁੰਚੇ ਹਾਂ ਜੀ, ਇੰਡੀਗੋ ਗੱਡੀ ਆ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਕੰਡੀਸ਼ਨ ਆਲ ਓਕੇ ਹੈ ਜੀ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਜੀ। ਗੱਡੀ ਖੜੀ ਹੈ ਅੰਮ੍ਰਿਤਸਰ, ਸੱਠ ਹਜ਼ਾਰ ਰੁਪਇਆ ਸਿਰਫ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਬਹੁਤ ਵਧੀਆ ਪਈ ਹੈ, ਮਾਲਕ ਨੇ ਸਾਰਾ ਕੁਝ ਦੱਸਿਆ ਵੀ ਮੈਟਿੰਗ ਮੂਟਿੰਗ ਵਧੀਆ ਪਈ ਹੈ, ਸੀਟ ਕਵਰ ਵਧੀਆ ਪਏ ਨੇ ਤੇ ਸਾਰਾ ਕੁਝ ਹੀ ਲਗਭਗ ਵਧੀਆ ਜੀ। ਤੇ ਬਾਡੀ ਲਾਈਨ ਤੁਹਾਡੇ ਸਾਹਮਣੇ ਹੈ ਜੀ, ਤੇ ਜਾ ਕੇ ਤੁਸੀਂ ਦੇਖਣੇ ਹੋ ਜਾ ਕੇ ਦੇਖ ਸਕਦੇ ਹੋ। ਅੰਮ੍ਰਿਤਸਰ ਇਹਨਾਂ ਦਾ ਏਰੀਆ ਹੈ ਤੇ ਜਿਹੜੇ ਮਾਲਕ ਨੇ ਗੱਡੀ ਦੇ ਉਹ ਬਾਹਰ ਰਹਿੰਦੇ ਜੀ, ਉਹਨਾਂ ਦਾ ਉੱਪਰ ਨੰਬਰ ਆਪਾਂ ਸ਼ੋਅ ਕਰ ਰੱਖਿਆ, ਬਾਹਰਲਾ ਹੀ ਨੰਬਰ ਹੈ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਤੁਸੀਂ WhatsApp ਤੇ ਫੋਨ ਲਗਾ ਲਿਓ ਜੀ। ਹੁਣ ਆਪਾਂ ਇੱਕ ਬਲੈਰੋ ਗੱਡੀ ਲੈ ਕੇ ਪਹੁੰਚੇ ਹਾਂ, ਬਲੈਰੋ ਗੱਡੀ ਦੀ ਗੱਲ ਕਰਦੇ ਹਾਂ। ਤੁਸੀਂ ਦੇਖੋ ਬਾਰਾਂ ਮਾਡਲ ਐਸ ਐਲ ਐਕਸ ਗੱਡੀ ਆ ਤੇ ਟਾਇਰ ਚੌੜੇ ਪਵਾਏ ਹੋਏ ਆ, ਪੰਜਾਬ ਨੰਬਰ ਹੈ, ਇੱਕ ਨੰਬਰ ਗੱਡੀ ਆ, ਟਾਇਰਾਂ ਦੇ ਵਿੱਚ ਅਲਾਏ ਨਹੀਂ, ਵੀ ਆਈ ਪੀ ਨੰਬਰ ਹੈ ਜੀ ਤੇ ਕੰਡੀਸ਼ਨ ਆਲ ਓਕੇ ਆ। ਤਿੰਨ ਪਝੱਤਰ ਡਿਮਾਂਡ ਹੈ, ਸੰਗਰੂਰ ਏਰੀਆ 'ਚ ਗੱਡੀ ਖੜੀ ਆ, ਸੈਕੰਡ ਓਨਰ ਹੈ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੀਆਂ ਤੁਹਾਨੂੰ ਕਿਵੇਂ ਦੀ ਲੱਗੀਆਂ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਰੋ ਜੀ ਸਪੋਰਟ। ਤੇ ਹਰ ਰੋਜ਼ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਤੇ ਤੁਹਾਨੂੰ ਕਿਹੜੇ ਏਰੀਆ ਚੋਂ ਮਸ਼ੀਨਰੀ ਚਾਹੀਦੀ ਹੈ ਕਮੈਂਟ ਪਾਓ ਜੀ, ਲੈ ਕੇ ਆਪਾਂ ਪਹੁੰਚਾਂਗੇ ਤੁਹਾਡੇ ਵਾਸਤੇ ਜ਼ਰੂਰ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜਾਂਦੇ ਜਾਂਦੇ ਜੀ।